ਇਹ ਵੀਰ ਸਾਨੂੰ ਰੋਪੜ ਤੋਂ ਮਿਲਿਆ ਸੀ ਰਾਮਲੀਲਾ ਗਰਾਊਂਡ 'ਚ। ਉੱਥੇ ਬਹੁਤ ਸਮੇਂ ਤੋਂ ਬਹੁਤ ਮਾੜੇ ਹਾਲਾਤਾਂ 'ਚ ਰਹਿ ਰਿਹਾ ਸੀ ਵੀਰ। ਵੀਰ ਦੀ ਹਾਲਤ ਇੰਨੀ ਮਾੜੀ ਸੀ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ, ਇੰਨੇ ਗੰਦੇ ਕੱਪੜੇ ਪਾਏ ਸੀ। ਵੀਰ ਹੁਣੀ ਦੱਸਦੇ ਸੀ ਵੀ ਜੇ ਕੁਝ ਦਿਨ ਇਦਾਂ ਹੀ ਰਹਿ ਗਿਆ ਵੀਰੇ, ਇਹਨੇ ਖਤਮ ਹੋ ਜਾਣਾ। ਮਨੋਜ ਵੀਰ ਅੱਜ ਹੋਰ ਕੱਲ੍ਹ ਹੋਰ ਥੋੜ੍ਹਾ ਠੀਕ ਹੋਣ ਲੱਗ ਗਏ, ਫਰਕ ਪੈਣ ਲੱਗ ਗਿਆ। ਫਿਰ ਉਹਨੇ ਆਪਣਾ ਐਡਰੈਸ ਵੀ ਦੱਸਿਆ ਵੀ ਮੈਂ ਬੱਦੀ ਦਾ ਰਹਿਣ ਵਾਲਾ, ਜ਼ਿਲ੍ਹਾ ਸੋਲਨ ਆ, ਹਿਮਾਚਲ ਪ੍ਰਦੇਸ਼। ਪਰ ਅੱਜ ਤੱਕ ਇਹਨਾਂ ਦਾ ਘਰ ਨਹੀਂ ਲੱਭ ਸਕਿਆ, ਪਿੰਡ, ਮੁਹੱਲਾ, ਗਲੀ ਨੰਬਰ ਜਾਂ ਕੁਛ ਹੋਰ ਨਹੀਂ ਇਹ ਦੱਸ ਪਾਇਆ ਸਾਨੂੰ।
ਮਾ ਤੇਰਾ?
ਮੇਰਾ?
ਹਾਂ।
ਮਨੋਜ।
ਕਿਹੜਾ ਪਿੰਡ ਆ, ਕਿੱਥੇ ਰਹਿਣਾ?
ਮੇਰਾ?
ਹਾਂ।
ਮੇਰਾ ਹੀ ਨੀਲਾਬਾਦ।
ਕਿੱਥੇ?
ਇਹਨੂੰ।
ਅੱਛਾ, ਸੌਂਦਾ ਕਿੱਥੇ ਆ ਫਿਰ ਤੂੰ?
ਯਾ।
ਕਿੱਥੇ?
ਯਾ।
ਦੇਖੋ ਜੀ, ਇੰਨੀ ਠੰਡ ਪੈ ਰਹੀ ਹੈ, ਕੋਈ ਇੱਥੇ ਉੱਪਰ ਕੋਈ ਢਕਿਆ ਵਗੈਰਾ ਨਹੀਂ ਹੋਇਆ, ਕੁਝ ਵੀ ਨਹੀਂ ਹੈਗਾ। ਇਹ ਇੱਥੇ ਸੌਂਦਾ ਜੀ। ਹਾਲਾਤ ਦੇਖੋ ਜੀ, ਬੜੇ ਮਾੜੇ ਨੇ ਇਹਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੋਜ ਕੁਮਾਰ ਵੀਰ 3/1/2024 ਨੂੰ supneya da ghar ਆਇਆ ਜਨਵਰੀ ਦੇ ਵਿੱਚ। ਇਹ ਬਸ ਆਪਣੇ ਬਾਰੇ ਜ਼ਿਆਦਾ ਨਹੀਂ ਕੁਝ ਦੱਸ ਪਾਉਂਦਾ। ਮਨੋਜ ਬੱਦੀ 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 ਕਹੀ ਜਾਂਦਾ ਰਹਿੰਦਾ ਜ਼ਿਆਦਾ। ਇਹ ਵੀਰ ਸਾਨੂੰ ਰੋਪੜ ਤੋਂ ਮਿਲਿਆ ਸੀ ਰਾਮਲੀਲਾ ਗਰਾਊਂਡ 'ਚ। ਉੱਥੇ ਬਹੁਤ ਸਮੇਂ ਤੋਂ ਬਹੁਤ ਮਾੜੇ ਹਾਲਾਤਾਂ 'ਚ ਰਹਿ ਰਿਹਾ ਸੀ ਵੀਰ। ਤੇ ਦਲਜੀਤ ਹੁਣੀ ਨੇ ਵੀਰ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਫਿਰ ਇੱਥੇ ਲੈ ਕੇ ਆਏ ਵੀਰ ਨੂੰ, ਸਾਡੇ ਕੋਲੇ ਪਹੁੰਚਦਾ ਕਰਕੇ ਗਏ। ਵੀਰ ਦੀ ਹਾਲਤ ਇੰਨੀ ਮਾੜੀ ਸੀ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ, ਇੰਨੇ ਗੰਦੇ ਕੱਪੜੇ ਪਾਏ ਸੀ। ਵੀਰ ਹੁਣੀ ਦੱਸਦੇ ਸੀ ਵੀ ਜੇ ਕੁਝ ਦਿਨ ਇਦਾਂ ਹੀ ਰਹਿ ਗਿਆ ਵੀਰੇ, ਇਹਨੇ ਖਤਮ ਹੋ ਜਾਣਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ, ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ। ਦਲਜੀਤ ਵੀਰ ਹੁਣੀ ਸਾਡੇ ਕੋਲ ਇੱਥੇ ਲੈ ਕੇ ਆਏ supneya da ghar. ਤੇ ਵੀਰ ਮਨੋਜ ਦਾ ਇੱਥੇ ਦਿਮਾਗੀ ਇਲਾਜ ਸ਼ੁਰੂ ਹੋਇਆ। ਮਨੋਜ ਵੀਰ ਅੱਜ ਹੋਰ ਕੱਲ੍ਹ ਹੋਰ ਥੋੜ੍ਹਾ ਠੀਕ ਹੋਣ ਲੱਗ ਗਏ, ਫਰਕ ਪੈਣ ਲੱਗ ਗਿਆ। ਫਿਰ ਉਹਨੇ ਆਪਣਾ ਐਡਰੈਸ ਵੀ ਦੱਸਿਆ ਵੀ ਮੈਂ ਬੱਦੀ ਦਾ ਰਹਿਣ ਵਾਲਾ, ਜ਼ਿਲ੍ਹਾ ਸੋਲਨ ਆ, ਹਿਮਾਚਲ ਪ੍ਰਦੇਸ਼। ਪਰ ਅੱਜ ਤੱਕ ਇਹਨਾਂ ਦਾ ਘਰ ਨਹੀਂ ਲੱਭ ਸਕਿਆ, ਪਿੰਡ, ਮੁਹੱਲਾ, ਗਲੀ ਨੰਬਰ ਜਾਂ ਕੁਛ ਹੋਰ ਨਹੀਂ ਇਹ ਦੱਸ ਪਾਇਆ ਸਾਨੂੰ। ਤੇ ਇਸ ਵੀਰ ਦਾ, ਮਨੋਜ ਦਾ ਘਰ ਲੱਭਣ ਵਾਸਤੇ ਤੁਸੀਂ ਸਾਡੀ ਸਹਾਇਤਾ ਕਰੋ ਜ਼ਰੂਰ। ਪਲੀਜ਼ ਸ਼ੇਅਰ ਕਰੋ ਵੱਧ ਤੋਂ ਵੱਧ।
ਜੇ ਕੋਈ ਬੱਦੀ ਹਿਮਾਚਲ ਤੋਂ ਬਿਲੋਂਗ ਕਰਦਾ ਜਾਂ ਕੋਈ ਜਾਣਦਾ, ਉੱਥੇ ਲੋਕਲ ਗਰੁੱਪਾਂ ਦੇ ਵਿੱਚ, ਉੱਥੇ ਲੋਕਲ ਨੰਬਰਾਂ ਤੇ ਜ਼ਰੂਰ ਇਹਨਾਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿਸੇ ਉਸ ਤਰ੍ਹਾਂ ਦੇ ਭੈਣ ਭਰਾ ਤੱਕ ਪਹੁੰਚ ਸਕੇ ਜਿਹੜਾ ਮਨੋਜ ਦੇ ਕੋਈ ਆਪਣੇ ਇਸ ਵੀਰ ਨੂੰ ਆਉਣ ਮਿਲਣ, ਸਾਨੂੰ ਇਹਦੇ ਬਾਰੇ ਪਤਾ ਲੱਗੇ ਵੀ ਇਹ ਕਿਹੜੇ ਸ਼ਹਿਰ ਦਾ, ਕਿਹੜੇ ਗ੍ਰਾਂ ਦਾ। ਸਾਡੇ ਕੋਲੇ supneya da ghar 'ਚ 70-80 ਮੈਂਬਰ ਇੱਦਾਂ ਦੇ ਨੇ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਉਹ ਕੌਣ ਨੇ, ਕਿੱਥੋਂ ਨੇ। ਉਹਨਾਂ ਦੇ ਵਿੱਚੋਂ ਇੱਕ ਮਨੋਜ ਵੀ ਹੈ। ਪਰ ਜੇ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰੀਏ ਤਾਂ ਮਨੋਜ ਵੀਰੇ ਦਾ ਵੀ ਘਰ ਲੱਭ ਸਕਦਾ। ਮਨੋਜ ਵਰਗੇ ਬਹੁਤ ਲੋਕ ਨੇ ਜਿਹੜੇ ਤੁਸੀਂ ਅਕਸਰ ਦੇਖਦੇ ਹੋ ਮੰਦਰਾਂ ਦੇ ਬਾਹਰ, ਸਟੇਸ਼ਨਾਂ ਤੇ, ਬੱਸ ਸਟੈਂਡ ਤੇ, ਪੁਲਾਂ ਦੇ ਥੱਲੇ, ਗੁਰੂ ਘਰਾਂ ਦੇ ਬਾਹਰ, ਦਰਗਾਹ ਦੇ ਬਾਹਰ ਕਿੱਦਾਂ ਪਏ ਹੁੰਦੇ ਨੇ ਲੋਕ, ਮੈਂਟਲੀ ਅਪਸੈਟ, ਮੰਦਬੁੱਧੀ। ਕੋਈ ਰੋਪੜ ਦਾ ਬੰਦਾ ਲੁਧਿਆਣੇ ਆ ਕੇ ਬਹਿ ਗਿਆ, ਕੋਈ ਲੁਧਿਆਣੇ ਦਾ ਰੋਪੜ, ਕੋਈ ਪਟਿਆਲੇ ਦਾ ਬੰਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਚਲਿਆ ਗਿਆ, ਅੰਮ੍ਰਿਤਸਰ ਸਾਹਿਬ ਤੋਂ ਬੰਦਾ ਕੋਈ ਮੁਕਤਸਰ ਸਾਹਿਬ ਚਲਿਆ ਗਿਆ। ਉੱਥੇ ਰੋਟੀ ਪਾਣੀ ਮਿਲੀ ਜਾਂਦੇ ਆ, ਸਾਲਾਂ ਬੱਧੀ ਉੱਥੇ ਵਕਤ ਕੱਟ ਦਿੰਦੇ ਆ। ਪਰ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਜਦੋਂ ਕੋਈ ਇਸ ਤਰ੍ਹਾਂ ਸਾਡੇ ਨਾਲ ਸੰਪਰਕ ਕਰਦਾ, ਕੋਈ ਵੀਡੀਓ ਬਣਾ ਕੇ ਭੇਜਦਾ, ਜਾਂ ਹੋਰ ਸੰਸਥਾਵਾਂ ਵੀ ਬਹੁਤ ਨੇ ਜਿਹੜੀਆਂ ਕੰਮ ਕਰਦੀਆਂ, ਤਾਂ ਕਿਸੇ ਨਾ ਕਿਸੇ ਰੂਪ 'ਚ ਕਿਸੇ ਦਾ ਘਰ ਪਰਿਵਾਰ ਲੱਭ ਹੀ ਜਾਂਦਾ। ਤੇ ਸਾਡੀ ਇਹ ਕੀਤੀ ਹੋਈ ਕੋਸ਼ਿਸ਼ ਦਲਜੀਤ ਵੀਰ ਉਹਨਾਂ ਨੇ, ਜਿਨ੍ਹਾਂ ਨੇ ਸਾਨੂੰ ਦੱਸਿਆ, ਇੱਥੇ ਪਹੁੰਚਦਾ ਕੀਤਾ ਇਸ ਵਕਤ ਦੇ ਮਾਰੇ ਹੋਏ ਵੀਰ ਨੂੰ, ਉਹਨਾਂ ਦੀ ਸੇਵਾ ਨੂੰ ਬੂਰ ਪਵੇ, ਉਹਨਾਂ ਦੀ ਕੀਤੀ ਸੇਵਾ ਸਫਲ ਹੋਵੇ, ਇਸ ਵੀਰ ਦਾ ਘਰ ਲੱਭ ਜੇ, ਪਰਿਵਾਰ ਲੱਭ ਜੇ। ਕਰਿਓ ਕੋਸ਼ਿਸ਼ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ। ਬਹੁਤ ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ।